हिमाचली कैसे बोलते हो? क्या मतलब कि, कि जैसे सेब, ऐसे आपको क्या बोलते हैं? सेब।
सेब ही बोलते हैं।
किस चीज़ को अलग बोलते हैं?
पानी को क्या बोलते हो? पानी, रोटी को?
पानी। रोटी।
फिर तो हमारे वाली भाषा है।
इसको क्या बोलते हैं जो आपने डाला?
जैकेट।
वो तो हमारे तो बोलते हो, सेम बोलते हैं।
तो सेम तो भाषा है भाई।
ना, आपका कहाँ पड़ता है?
हमारा पंजाब।
पंजाब। हाँ।
हमें हमें बहुत अच्छा लगा, बहुत अच्छा खाना मिला यहाँ पर, बहुत अच्छा लगता है यहाँ पर आए।
हम्म।
आपका क्या नाम है?
मेरा नाम तो कांता।
कांता, अच्छा नाम है।
अच्छा कांता जी, आपको मिलके बहुत ज़्यादा अच्छा लगा है, बहुत सुंदर लग रहे हो आप ऐसे।
पंजाब भी अच्छा लग- अच्छा ये है पंजाब ही है पंजाब कौन।
ओए वो गई बस अपनी है
ਨਾ ਉਹ ਆ ਰਹੇ।
परसों मेरा लड़का गया पंजाब।
ਅੱਛਾ ਜੀ, ਇਹ ਸੀ ਪੰਜਾਬ। ਬਹੁਤ ਵਧੀਆ ਗੱਲ ਹੈ ਜੀ। ਬਸ ਰਾਣੀ ਨੇ ਸਾਰਾ ਭਰਤਾ ਮੋਬਾਈਲ। ਮੈਂ ਵਗ ਜਾਂਦੀ ਹਾਂ ਉਹਦੇ ਨਾਲ। ਮੈਂ ਵਗ ਵੀ
ਨਾ ਜੀ ਨਾ, ਨੋ ਨੋ।
ਲਾਈਵ ਨਹੀਂ, ਸਾਨੂੰ ਤਾਂ ਆਉਣਾ ਵੀ ਨਹੀਂ ਆਉਂਦਾ।
ਮੈਂ ਇੱਦਾਂ
ਬਣਾ ਲਈ। ਅੱਛਾ।
ਦੇਖੋ ਜੀ, ਇੱਕ ਮੇਮ ਬਲੈਤੋਂ ਆਈ ਹੈ, ਕਿੰਨੀ ਸੋਹਣੀ, ਪਰ ਹੈਗੀ ਤਾਂ ਸਾਡੇ ਨਾਲ ਦੀ ਹੀ ਹੈ।
ਆਏ ਹਾਏ, ਨਾਲ ਦੀ ਹੋਈ ਆ।
ਚਲ ਤੁਸੀਂ ਐ ਕਰੋ, ਹੁਣ ਐ ਬੋਲੋ, ਆਵਾਜ਼ ਆਊ।
ਕੱਲ ਵਾਲਾ ਦਿਨ ਤਾਂ ਬਹੁਤ ਸੋਹਣਾ ਸੀ ਯਾਰ।
ਉੱਚੀ ਬੋਲੋ।
ਹਾਂਜੀ, ਕੱਲ ਵਾਲਾ ਦਿਨ ਕੱਲ ਵਾਲਾ ਦਿਨ ਬਹੁਤ ਵਧੀਆ ਸੀਗਾ। ਤੁਹਾਡੇ ਤਾਂ ਸਪੈਸ਼ਲੀ ਜਿਹੜੇ ਉਹ ਵਿ- ਵਿਰਸੇ, ਅੱਛਾ, ਵਿਰਸੇ ਵਾਲੇ ਜਿਹੜੇ ਤੁਸੀਂ ਬੋਲੀਆਂ ਸੁਣਾਈਆਂ ਨਾ, ਪ੍ਰਭਾਵਿਤ ਦਿੱਤਾ ਸੀ ਥੋੜਾ ਭੈਣ ਭਰਾ ਦੇ ਰਿਸ਼ਤੇ ਨੂੰ ਲੈ ਕੇ।
ਨਹੀਂ, ਸਾਰੇ ਬੋਲੋ ਤੁਸੀਂ, ਤੁਹਾਡੀ ਇੰਟਰਵਿਊ ਹੈ ਇੱਕ ਤਰ੍ਹਾਂ ਦੀ। ਹਾਂ, ਤੁਸੀਂ ਨਾਲ ਲੱਗ ਗਏ ਸੀਗੇ ਤਾਂ ਇਮੋਸ਼ਨਲ ਹੋ ਗਏ ਸੀ ਨਾ।
ਹਾਂ, ਪਰ ਵਧੀਆ, ਬਹੁਤ ਸੋਹਣਾ ਕੰਮ ਕਰਦੇ ਪਏ ਹੋ।
ਹਾਂ। ਹੂੰ
ਤੇ ਜਿਵੇਂ ਤੁਸੀਂ ਦੱਸਿਆ ਸੀ ਨਾ ਵੀ ਤੁਹਾਡੀ ਮੰਮਾ ਵੀ ਕਰਦੇ, ਤੁਹਾਡੀ ਮਦਰ ਇਨ ਲੋ ਵੀ ਹੈ ਨਾ, ਤਾਂ ਵਧੀਆ ਗੱਲ ਹੈ।
ਹੂੰ
ਅਹ ਜਿਹੜੇ ਅੱਜ ਕੱਲ੍ਹ ਦੀ ਕੁੜੀਆਂ ਨੂੰ ਪਤਾ ਹੀ ਕੁਛ ਨਹੀਂ ਇਹਨਾਂ ਚੀਜ਼ਾਂ ਦਾ ਨਾ, ਉਹਨਾਂ ਨੂੰ ਸਗੋਂ ਤੁਸੀਂ ਹੈ ਨਾ ਅੱਗੇ ਲੈ ਕੇ ਆਉਂਗੇ, ਉਹਨਾਂ ਨੂੰ ਕਲਾਸਿਸ ਲਗਾਇਆ ਕਰੋ।
ਹੂੰ
ਜਿਵੇਂ ਰਾਤ ਵੀ ਗੱਲ ਕਰ ਰਹੇ ਸੀ ਨਾ, ਕਲਾਸ ਲਗਾਉਣ ਲੱਗ ਜਾਓ।
ਹੂੰ
ਹਾਂਜੀ ਮੈਮ, ਕਿੰਨਾ ਕੁ ਇੰਜੋਏ ਕੀਤਾ ਸ਼ਿਮਲਾ, ਕਿੱਦਾਂ ਲੱਗਿਆ?
ਕੁੜੀਆਂ ਦੀ, ਹਾਂ।
ਬਹੁਤ ਜ਼ਿਆਦਾ ਸ਼ਿਮਲਾ ਬਹੁਤ ਸੋਹਣਾ ਹੈ ਨਾ, ਵਧੀਆ ਇੰਜੋਏ ਕੀਤਾ, ਬਹੁਤ ਇੰਜੋਏ ਕੀਤਾ ਆਪਾਂ ਨੇ ਸੱਚੀ।
ਹਾਂ ਹਾਂ, ਬਹੁਤ ਇੰਜੋਏ ਕੀਤਾ ਨਾ? ਹਾਂਜੀ, ਬਹੁਤ ਜ਼ਿਆਦਾ ਇੰਜੋਏ ਕੀਤਾ ਸੀ, ਬਹੁਤ ਮਜ਼ਾ ਆਇਆ। ਇਕੱਠਿਆਂ ਤੇ ਕੁਝ ਹੋਰ ਵੀ ਜ਼ਿਆਦਾ ਮਜ਼ਾ ਆਉਂਦਾ ਹੈ ਨਾ।
ਗੱਲ ਪੱਕੀ ਆ।
ਹਾਂ, ਇੱਕ ਦੂਜੇ ਤੋਂ ਆਪਾਂ ਨੂੰ ਕਿੰਨੀ ਨੌਲੇਜ ਮਿਲਦੀ ਹੈ, ਕਿੰਨਾ ਕੁਝ ਸਿੱਖਦੇ ਹਾਂ।
ਹਾਂ।
ਮੈਨੂੰ ਆਪ ਖੁਦ ਬਹੁਤ ਵਧੀਆ ਲੱਗਿਆ ਇਹਨਾਂ ਸਾਰਿਆਂ ਦੇ ਨਾਲ, ਕਿਉਂਕਿ ਇਦਾਂ ਦੇ ਪਰਸਨ ਸੀ ਜਿਹੜੇ ਬਹੁਤ ਹੀ ਜ਼ਿਆਦਾ ਗ੍ਰੇਟ ਪਰਸਨੈਲਿਟੀ ਸੀਗੇ। ਬਹੁਤ ਕੁਝ ਸਿੱਖਿਆ ਮੈਂ ਇਹਨਾਂ ਕੋਲੋਂ। ਸੋ thank you ma'am, ਬਹੁਤ ਵਧੀਆ ਲੱਗਿਆ ਤੁਹਾਨੂੰ ਮਿਲ ਕੇ।
Thank you.
ਤੁਹਾਨੂੰ ਪਿੱਛੋਂ ਦਾ ਵੀ ਦਿਖਾਉਂਦੇ ਹਾਂ ਇੱਧਰ ਦਾ ਸੀਨ। ਦੇਖੋ, ਇਹ ਕਿੱਥੇ ਆਪਾਂ ਹੁਣ, ਇਹ ਕੀ ਚੀਜ਼ ਹੈ?
ਇਹ ਆਪਾਂ ਨਾਰਕੰਡਾ।
ਨਾਰਕੰਡਾ ਹਨਾ?
ਹਾਂਜੀ।
ਤੁਸੀਂ ਪਤਾ ਕਿੱਦਾਂ ਬਣਾਉਣੀ? ਮੈਂ ਤੁਰੀ ਜਾਂਦੀ ਸੀ, ਕਹਿੰਦੇ ਸੀ ਉਹ ਦੇਖੋ, ਉਹ ਦੇਖੋ, ਉਹਨਾਂ ਨੂੰ ਬੁਲਾਉਂਦੇ ਆਪਾਂ, ਉਹਨਾਂ ਨਾਲ ਗੱਲ ਕਰਦੇ।
ਹੈ ਜੀ, ਮੈਂ ਇਹਨਾਂ ਨੂੰ ਮਿਲ ਰਹੀ ਹਾਂ। ਅਸੀਂ ਇਹਨਾਂ ਦੇ ਕਮਰੇ ਦੇ ਵਿੱਚ ਠਹਿਰੇ ਹੋਏ ਹਾਂ।
<laughs> ये हमारे कमरे में ठहरे शिलारू शिलारू यहाँ पे हॉकी स्टेडियम है।
ਤੇ ਇਹ ਕਿਹੜੀ ਕਿਹੜੀ ਜਗ੍ਹਾ ਹੈ ਜੀ? ਕਿਹੜੀ? ਸ਼ਿਲਾਰੂ ਇਹ ਜਗ੍ਹਾ ਦਾ ਨਾਮ ਹੈ ਤੇ ਅਸੀਂ ਇੱਥੇ ਘੁੰਮਣ ਆਏ ਹਾਂ ਤੇ ਸਾਨੂੰ ਬਹੁਤ ਵਧੀਆ ਲੱਗ ਰਿਹਾ ਤੇ ਇਹਨਾਂ ਨੂੰ ਮਿਲ ਕੇ, ਤੇ ਬਹੁਤ ਅੱਛੇ ਨੇ ਇਹ।
हाँ। <laughs> विद्या श्याम विद्या, हाँ जी, है जा शिलारू से।
ਤੇ ਤੁਹਾਡਾ ਨਾਮ ਕੀ ਹੈ ਜੀ? ਵਿਦਿਆ ਸ਼ਾਮ। ਆ ਦੇਖੋ, ਇਹਨਾਂ ਨੇ ਖਾਣਾ ਬਣਾਇਆ ਹੈ, ਤਿਆਰ ਕਰ ਰਹੇ ਨੇ। ਆ ਦੇਖੋ ਹੁਣ ਇੱਥੇ।
मैं तो ये बन रही थी, अपने लिए सब्जी बन रही थी, करेले वो बना रही थी।
ਹਾਂਜੀ ਹਾਂਜੀ।
चलो फिर दाल की है आपने एक साइड?
ਤੇ ਤੁਹਾਡਾ ਨਾਮ ਜੀ?
ਤੁਹਾਡਾ ਨਾਮ ਕੀ ਹੈ?
ना का बोलो तू।
बेगम देवी।
ਹਾਂ, ਇੱਕ ਸਾਨੂੰ ਦੇਖੋ ਜੀ, ਆਹ ਸਾਡੇ ਮਾਤਾ ਜੀ ਨੇ, ਸਾਨੂੰ ਬਹੁਤ ਪਿਆਰ ਆਉਂਦਾ ਇਹਨਾਂ ਦਾ, ਸਾਡੇ ਸਾਡੇ ਆਪਣੇ ਵਰਗੀ ਨੇ ਵਿਚਾਰੇ ਇਹ।
हाँ, ਬੇਗਮ ਦੇ ਬੇਗਮ ਦੇਵੀ। हाँ जी, सलारू में सलारू जी।
ਤੇ ਇਹਨਾਂ ਨੂੰ ਮਿਲੇ ਆ। ਹਾਂਜੀ, ਬਾਰ-ਬਾਰ ਤਾਂ ਦੇਖੋ ਮੌਕਾ ਨਹੀਂ ਮਿਲਣਾ ਜੀ ਮਿਲਣ ਦਾ ਨਾ। ਅੱਜ ਅਸੀਂ ਆਏ ਆ, ਸਾਨੂੰ ਬਹੁਤ ਖੁਸ਼ੀ ਹੋਈ ਹੈ ਕਿ ਅਸੀਂ ਤੁਹਾਡੇ ਇੱਥੇ ਆਏ ਆ।
सलारू जी।
ਪਾਣੀ ਦਿਓ।
चलो बेटा,
ਤੇ ਤੁਸੀਂ ਫਿਰ ਇੱਥੇ ਕੀ
एक भरा भी जग
चलो बेटा, चलो।
ਕੀ ਕੰਮ ਕਰਦੇ ਹੁੰਦੇ ਹੋ ਜੀ?
ला रही हूँ मैं एक साथ
हैं जी?
ਕੀ ਕੰਮ ਕਰਦੇ ਹੁੰਦੇ ਹੋ?
इसमें ले जरा।
काम
ਹਾਂਜੀ।
है, एक गिलास किया मैं सलाद काट रही हूँ ना,
काम तो अब क्या करना, बुढ़ापे में चाहिए।
ਨਹੀਂ ਨਹੀਂ, ਇੱਥੇ ਕੀ ਕੰਮ ਨੇ, ਮਤਲਬ ਕਿ ਕੀ ਕੰਮ ਕਰਦੇ ਹੋ? ਜਿਵੇਂ ਇੱਥੇ ਫਸਲਵਾੜੀ ਤਾਂ ਹੁੰਦੀ ਨਹੀਂ।
सलाद काट रही हूँ।
अच्छा अच्छा अच्छा, ऐसा जे ऐसे काम करते थे हम, ऐसा करते थे हम पहले, हमारे जिम्मेदार
ਹਾਂਜੀ। ਹੂੰ।
बहुत काम करते थे, इनकी पीठ से हम यहाँ कूद रहे हैं।
होता था, जिम्मेदार होते थे ना हमारे, खेती बाड़ी
इन्होंने ये।
ਅੱਛਾ ਅੱਛਾ ਅੱਛਾ।
खेती बाड़ी करते थे बेटा। फिर अब तो अब नहीं करते, अब बगीचे लगे ना।
ਹੂੰ।
हम पहले आलू होते थे बीजे हुए, माखी होती थी बीजी हुई, तो उनका काम, उसका काम बुराई करनी, गडाई करनी।
ਹੂੰ। ਹੂੰ ਹੂੰ
तो अब वो तो कुछ नहीं बेटा, अभी ये है सेब लगा हुआ है, उसमें सेब लग गया, अब गडाई।
ਹੂੰ। ਅੱਛਾ, ਸੇਬ ਆ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
हाँ, अब सेब सेब का ही है, अब इसका ना आलू और माखी का नहीं कुछ काम ना होता। ऐसा ऐसा है बेटा।
ਠੀਕ ਹੈ ਜੀ, ਓਕੇ ਜੀ, ਬਹੁਤ ਵਧੀਆ ਲੱਗਿਆ ਜੀ ਤੁਹਾਨੂੰ ਮਿਲ ਕੇ ਜੀ ਸਾਨੂੰ ਜੀ, ਬਹੁਤ ਅੱਛਾ ਲੱਗਿਆ।
बेटा बेटा।
ਲੱਖਾਂ ਤੇਰੀ ਮੰਨਦਿਆਂ ਇੱਕ ਤਾਂ ਤੂੰ ਮਾਨ ਵੇ, ਨਿੱਕੀ ਨਿੱਕੀ ਗੱਲ ਕੀਮਤੀ ਏ ਸੋਹਣਿਆ ਵੇ, ਤਾਂ ਹੀ ਤਾਂ ਸੰਭਾਲ ਰੱਖਣਾ ਮੇਰੀ ਯਾਦ ਨੂੰ, ਸਦਾ ਉਹਦੇ
ਜੇ ਰੇਂਜ ਨਹੀਂ ਆ ਰਹੀ ਨੈਟ ਸਹੀ ਹੈ ਨਾ, ਤੇਰੇ ਵਾਈਫਾਈ ਹੈ ਸਾਰੇ
ਖਿਆਲ ਰੱਖਣਾ ਮੇਰੀ ਯਾਦ।
ਹਾਂਜੀ, ਹੁਣ ਅਸੀਂ ਆ ਗਏ ਜੀ ਸੋਲਨ। ਕਿੰਨਾ ਵਧੀਆ ਲੱਗ ਰਿਹਾ ਨਾ। ਹੁਣ ਆਪਾਂ ਜਾਵਾਂਗੇ ਆਪਣਾ ਤੇ ਨਾਸ਼ਤਾ ਕਰਾਂਗੇ।
ਉੱਥੇ ਜਾ ਕੇ ਫੇਰ ਕਰਾਂਗੇ।
ਹਾਂ, ਆ ਦੇਖੋ ਜੀ, ਆਹ ਦੇਖੋ ਮੇਰੀ ਭੈਣ ਵੀ।
ਆ ਜਾ ਦੀਪ, ਆ ਜਾ ਤੇ ਲੈ ਕੇ ਕੱਪੜੇ ਫਿਰ।
ਲਿਆ ਲਿਆ ਲਿਆ।
ਹੁਣ ਆਪਾਂ ਸੋਲਨ ਆ ਗਏ, ਹੁਣ ਨਾਸ਼ਤਾ ਕਰਾਂਗੇ।
ਹਾਂ, ਸੋਲਨ ਆ ਗਏ।
ਆਹ ਦੇਖੋ ਜੀ
ਕੀ ਦੀਪ, ਕੁਛ ਕਿਹਾ ਸੀਗਾ ਦੀਪ?
ਬੈਂਡ ਵੱਜੀ ਪਈ ਬੈਂਡ।
ਸਾਡੀ ਮੇਮ ਗੁਜਰੀ।
ਬੈਂਡ ਬੈਂਡ ਵੱਜੀ ਪਈ ਮੇਰੀ। ਵੇਟ ਕਰੋ ਅੱਜ। ਇੱਕ ਤਾਂ ਤੁਸੀਂ ਨੋਰਮਲ ਚ ਕਰ ਦਿਓ, ਨੋਰਮਲ ਬਣਾਇਆ ਕਰੋ ਭੈਣੇ। ਹੈ ਬਾਬੂ।
ਹਾਂ,
ਬੋਲਦੀ।
ਕਾਲੀ ਜਿਹੀ ਆ ਜਾਂਦੀ ਹੈ।
ਸੋਲਨ ਉਹ ਹੈ, ਕੀ ਕਹਿੰਦੇ ਸੀ, ਸੋਲਨ।
ਅਸੀਂ ਆਏ ਜੀ ਸੋਲਨ, ਹੁਣ ਅਸੀਂ ਇੱਥੇ ਹੁਣ ਨਾਸ਼ਤਾ ਕਰਨਾ ਹੈ। ਦੇਖੋ ਜੀ ਸਾਡੀਆਂ ਬੀਬੀਆਂ ਭੈਣਾਂ।
ਮੈਂ ਵੀ ਪੀਜ਼ਾ ਪਾਸਤਾ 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 ਬਹੁਤ ਪਸੰਦ ਸੀ, ਪੀਜ਼ਾ ਪਾਸਤਾ ਖਾਂਦੀ, ਮੈਗੀ। ਉੱਥੇ ਨਾ ਮੋਏ ਕੀਤੀ ਮੇਰੀ, ਮੈਂ ਖਾਣ ਦੀ ਬਹੁਤ ਕੁਰਕੁਰੇ ਬਹੁਤ ਖਾਂਦੇ ਆ, ਗੁਲਾਬ ਦੀ।
ਨੀ ਮੈਂ ਤੇਰੇ ਵਰਗਾ ਸੋਹਣਾ।
ਲੈ ਤੇ ਬਣਾ ਦਿੰਨੇ ਬੈਠਿਆਂ ਦੀ। ਫੋਟੋ ਖਿੱਚ, ਫੋਟੋ ਹੀ ਵੀਡੀਓ ਬਣਾ ਰਹੇ ਆ। ਹੁੰਦੀ ਵੀ ਹੈ ਕੋਈ।
ਆ ਦੇਖੋ ਲੈਮਨ ਗ੍ਰਾਸ।
ਹਾਂ, ਇਹ ਦੇਖਿਆ ਲੈਣ ਰਸਤਾ ਇਹ ਚਾਹ ਹੁੰਦੀ ਦੀ ਲੈਮਨ ਗ੍ਰਾਸ ਥੋੜੀ।
ਫੋਨ ਹੋ ਗਿਆ ਸੀਗਾ।
ਮੈਂ ਖਾਣਾ ਨਹੀਂ ਖਾ ਰਹੀ ਜੀ, ਸਾਰੇ ਖਾਣਾ ਖਾ ਰਹੇ ਨੇ। ਦੇਖੋ ਮੇਰੇ ਨਾਲ ਦੇ, ਅਸੀਂ ਹੋਟਲ 'ਚ ਬੈਠੇ ਹਾਂ ਇੱਥੇ।
ਪਤਾ ਦਹੀਂ।
ਦਹੀਂ ਮੰਗਦੀ ਹੈ ਰਾਣੀ।
ਬਸ ਯਾਰ, ਕੰਟਰੋਲ ਕਰ ਲੈ ਹੁਣ ਫਿਰ ਮਾੜੀ ਮਾੜੀ ਚੀਜ਼ ਦਾ ਕਿੰਨਾ ਵੀ।
ਹੈਲੋ ਐਵਰੀਵਨ, ਕੀ ਹਾਲ ਨੇ ਸਾਰਿਆਂ ਦੇ? ਵਧੀਆ ਵਧੀਆ। ਕਿੱਥੇ ਜਾ ਰਹੇ ਹੋ? ਕਿੱਥੇ ਦਾ ਟੂਰ ਹੈ?
ਜਿੱਥੇ ਮਰਜ਼ੀ ਲੈ ਚਲੋ। ਇੰਦਰ ਦੀ ਨਹੀਂ ਆ ਰਹੀ ਹੈਗੀ।
ਜਾ ਰਹੇ ਹੋ? ਕਿੱਥੇ ਦਾ ਟੂਰ ਹੈ?
ਜਿੱਥੇ ਮਰਜ਼ੀ ਲੈ ਚਲੋ। ਇੰਦਰ ਦੀ ਨਹੀਂ ਆ ਰਹੀ ਹੈ।
YouTube ਤੇ ਪਾ ਰਹੇ ਹੋ? ਮਾਈ ਗॉड, ਹੈ ਤੁਸੀਂ ਤੇ ਪਾਣੀ ਹੈ।
ਮੁਝੇ ਨਾ ਕਿੱਦਾਂ ਬੈਠੀ
ਸੇਮਾਰ।
ਇਹਨੇ ਗਰੁੱਪ ਬਣਾ ਕੇ ਵਿੱਚ ਵੀ ਇਹਦਾ ਵੀਡੀਓ ਬਣਾ ਕੇ ਗੀਤ ਲਾਉਂਦੇ ਆ ਪਿੱਛੇ, ਵਧੀਆ ਬਣਦਾ।
ਜਿੱਦਾਂ ਮਰਜ਼ੀ ਕਰ ਲੈ, ਬਾਹਰੋਂ ਕਰਨਾ ਬਾਹਰੋਂ।
ਹੈਲੋ, ਹਾਂਜੀ, ਨਾਨ ਬਣੇਗੇ ਜੀ। ਨਾਨ ਕੀ ਨਾਨ ਨਾਨ ਨਹੀਂ ਕਰਨਾ ਹੈ। ਕੁਮਾਰ ਹੱਟੀ, ਕੁਮਾਰ। ਅੱਛਾ।
ਠੀਕ ਹੈ, ਓਕੇ। ਸੋਲਨ ਨਿਕਲ ਕੇ ਨਾ ਤਰਨ ਤਾਰਨ ਢਾਬਾ ਆਉਂਦਾ ਹੈ, ਉੱਥੇ ਰੁਕਣਾ ਆਪਾਂ।
ਬਿਜੀ ਬੰਦੇ।
ਚਾਹ ਪੀਣੀ ਹੈ ਚਾਹ ਪੀ ਲੈ, ਠੰਡਾ ਪੀਣਾ ਠੰਡਾ ਪੀ ਲੈ।